ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀ ਵੀਰ ਨੇ ਇੱਦਾਂ ਦੀ ਐਡ ਕਰਵਾਉਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਛਿਆਸੀ ਨੌਂ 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 ਸੱਤ ਦੋ ਅੱਠ। ਅੱਜ ਦੀ ਵੀਡੀਓ ਵੀਰ ਜੀ ਮੇਰੇ ਆਪ ਦੇ ਫਾਰਮ ਤੋਂ ਆ, ਤੁਹਾਡੇ ਲਈ ਦੋ ਟੌਪ ਦੀਆਂ ਵਹਿੜਾਂ ਸੇਲ ਲਈ ਲੈ ਕੇ ਆਇਆ, ਤੇ ਇੱਕ ਗਰਲੈਂਡੋ ਤਾਜੀ ਸੂਈ ਰਾਤ ਦੀ ਤੇ ਇੱਕ ਦੂਜੇ ਸੂਏ ਸੂਣ ਵਾਲੀ। ਆਓ ਦਿੰਦੇ ਹਾਂ ਡਿਟੇਲ ਦੋਨਾਂ ਦੀ, ਕਰਦੇ ਹਾਂ ਸ਼ੁਰੂਆਤ ਪਹਿਲੇ ਨੰਬਰ ਤੋਂ। ਹਾਂਜੀ ਬਾਈ ਜੀ, ਦੇਖ ਸਕਦੇ ਆ ਪਹਿਲੇ ਨੰਬਰ ਤੇ ਜੀ ਗਰਲੈਂਡੋ ਆ, ਫੁੱਲ ਹਾਈਟ, ਵੱਡੇ ਕੱਦ ਕਾਠ ਦੀ ਆ, ਰਾਤ ਦੀ ਸੂਈ ਆ, ਮਗਰ ਬੱਸੀ ਆ। ਦੇਖ ਸਕਦੇ ਆ ਬਹੁਤ ਸੋਹਣੀ ਟੌਪ ਦੀ ਗਰਲੈਂਡੋ ਬੱਸੀ ਦਿੱਤੀ ਆ ਨੇ। ਜੇ ਗੱਲ ਕਰੀਏ ਥਣ ਦੀ ਤੇ ਅਡਰ ਦੀ, ਥਣ ਦੇਖ ਸਕਦੇ ਆ ਪੂਰਾ ਨਿਖੜਵਾਂ ਤੇ ਪੂਰੀ ਸਪੇਸ ਤੇ ਲੱਗਿਆ ਹੋਇਆ। ਸੂਆ ਬਾਈ ਜੀ ਦੂਜਾ ਓਰੀਜਨਲ ਆ, ਚਾਹੇ ਕੋਈ ਤੀਜਾ ਮੰਨ ਕੇ ਲੈ ਜਾਵੇ। ਤੇ ਕੱਦ ਕਾਠ ਫੁੱਲ ਆ, ਦੇਖ ਸਕਦੇ ਆ। ਅਡਰ ਦੀ ਕੁਆਲਿਟੀ ਬਹੁਤ ਸੋਹਣੀ ਆ, ਪੂਰਾ ਫਿਟਿੰਗ ਵਾਲਾ ਅਡਰ ਆ, ਪੂਰੇ ਟੌਪ ਦਾ ਤਿਆਰ ਕਰਿਆ ਹੋਇਆ ਹਵਾਨਾ। ਕੱਦ ਕਾਠ ਫੁੱਲ ਆ ਬਾਈ ਜੀ, ਚਵਾਈ ਚੁਈ ਇੱਕ ਨੰਬਰ ਆ, ਕੋਈ ਭੂਰ ਛਰਲਾ ਨਹੀਂਗਾ। ਦੂਜਾ ਸੂਆ ਮੰਨ ਕੇ ਕਿਹਾ ਮਾਲਕਾਂ ਨੇ, ਤੁਸੀਂ ਤੀਜਾ ਮੰਨ ਕੇ ਲੈ ਜਾਓ। ਤੀਜੇ ਸੂਏ ਸੂਈ ਆ। ਜੇਰ ਦੇਖ ਸਕਦੇ ਆ, ਜੇਰ ਪ੍ਰੋਪਰ ਡਨ ਹੈ ਜੀ, ਜੇਰ ਓਕੇ ਆ ਜਮਾ। ਰਾਤ ਦੀ ਸੂਈ ਆ ਬਾਈ ਜੀ, ਹੁਣ ਲੇਵੇ ਚ ਉਹਦੇ ਬੋਲਾ ਤਿੰਨ ਚਾਰ ਕਿਲੋ ਕੱਢਤਾ ਤੇ ਦੁੱਧ ਬਾਈ ਜੀ ਚੌਵੀ ਪੱਚੀ ਕਿਲੋ ਬੜੀ ਆਰਾਮਦਾਰੀ ਨਾਲ ਚਵਾ ਦੂਗੀ। ਜਾਇਜ਼ ਪ੍ਰਾਈਸ ਆ, ਹੋਊਗਾ ਫੋਨ ਤੇ। ਜੇ ਮੇਰੇ ਕਿਸੇ ਕਿਸਾਨ ਭਰਾ ਦੇ ਵੈੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਤੇ ਅੱਗੇ ਦੇਖ ਸਕਦੇ ਆ ਬਾਈ ਜੀ ਦੋ ਨੰਬਰ, ਦੂਜਾ ਸੂਆ ਸੂੰਦੀ ਐਚ ਐਫ, ਫੁੱਲ ਹਾਈਟ ਵਜਨ ਵਾਲੀ ਵੈੜ ਆ, ਦੇਖ ਸਕਦੇ ਆ। ਅਡਰ ਊਡਰ ਬਹੁਤ ਸੋਹਣਾ, ਕੱਦ ਕਾਠ ਫੁੱਲ ਆ, ਦੇਖ ਸਕਦੇ ਆ। ਸੂਣ ਦੇ ਵਿੱਚ ਨੌਂ ਤੋਂ ਦਸ ਦਿਨ ਪਏ ਇਹਦੇ ਹਜੇ। ਥਣਾਂ ਦਾ ਗੈਪ ਦੇਖ ਸਕਦੇ ਆ, ਬਹੁਤ ਸੋਹਣਾ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਹੋਏ ਆ। ਤੇ ਹਵਾਨੇ ਦੇ ਵਿੱਚ ਢਿੱਲ ਢੁੱਲ ਬਹੁਤ ਪਈ ਆ ਹਜੇ, ਕਿਉਂਕਿ ਨੌਵਾਂ ਦਸਾਂ ਦਿਨਾਂ ਨੂੰ ਅਡਰ ਕਰਮ ਵਾਲੀ ਨੇ ਹੋਰ ਵੀ ਸੋਹਣਾ ਬਣਾ ਕੇ ਸੂਣਾ। ਦੇਖ ਸਕਦੇ ਆ ਗੁਲਾਬੀ ਥਣ, ਹੱਥੀਂ ਚਵਾਈ ਵਾਲਾ ਲੱਗਿਆ ਤੇ ਢਿੱਲ ਢੁੱਲ ਬਹੁਤ ਪਈ ਆ। ਕੱਦ ਫੁੱਲ ਆ ਬਾਈ ਜੀ, ਇਹਦਾ ਵੀ ਪ੍ਰਾਈਜ਼ ਫੋਨ ਤੇ ਹੋ ਜਾਊਗਾ। ਦੁੱਧ ਬਾਈ ਜੀ ਨੇ ਪਲੂਨ ਨੇ ਕੱਢਿਆ ਵੀਹ ਬਾਈ ਕਿਲੋ, ਗਰਮੀ ਦੇ ਹਿਸਾਬ ਨਾਲ ਵੀਹ ਕਿਲੋ ਮੰਨ ਕਿਹੜਾ ਮਰਜ਼ੀ ਲੈ ਲਵੇ। ਦੇਖ ਸਕਦੇ ਆ ਕੱਦ ਫੁੱਲ ਆ, ਜਾਇਜ਼ ਪ੍ਰਾਈਜ਼ ਆ ਇਹਦਾ ਵੀ ਬਾਈ ਜੀ। ਤੇ ਦੋਨੇ ਵਹਿੜਾਂ ਬਾਈ ਜੀ ਤੁਹਾਨੂੰ ਦਿਖਾ ਦਿੱਤੀਆਂ। ਜੇ ਕਿਸੇ ਮੇਰੇ ਕਿਸੇ ਵੀ ਕਿਸਾਨ ਭਰਾ ਨੂੰ ਦੋਨਾਂ ਵਹਿੜਾਂ ਦੇ ਵਿੱਚੋਂ ਕੋਈ ਵੀ ਵਹਿੜ ਪਸੰਦ ਆਉਂਦੀ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਮੇਰਾ ਪਿੰਡ ਹੈਗਾ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਤੇ ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌਂ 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 ਸੱਤ ਦੋ ਅੱਠ। ਤੇ ਰੂਟੀਨ ਦੇ ਵਿੱਚ ਮੇਰੀਆਂ ਵੀਡੀਓ ਦੇਖਣ ਲਈ ਮੇਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। Thank you ਜੀ very much.